ਇਹ ਜੋ ਮੁਹਿੰਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ, ਜਿਹੜਾ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਕਵਾਇਦ ਆ ਉਹ ਸ਼ੁਰੂ ਹੋ ਚੁੱਕੀ ਆ। 3 ਸਾਲ ਹੋ ਗਏ ਸਰਕਾਰ ਬਣੀ ਨੂੰ। ਸਾਡੀ ਸਰਕਾਰ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ, ਸਾਡੇ ਚੇਅਰਮੈਨ, ਸਾਡੇ ਸਰਪੰਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾ ਕਿਸੇ ਸਮਗਲਰ ਦੀ, ਨਾ ਕਿਸੇ ਚੋਰ ਦੀ, ਨਾ ਕਿਸੇ ਗੈਂਗਸਟਰ ਦੀ, ਨਾ ਐਸਐਚਓ ਕੋ, ਨਾ ਚੌਂਕੀ ਇੰਚਾਰਜ, ਨਾ ਕਿਸੇ ਐਸਐਸਪੀ ਸਾਹਿਬ ਕੋ ਕਿਤੇ ਸਿਫਾਰਿਸ਼ ਨਹੀਂ ਕੀਤੀ। ਤੇ ਹੁਣ ਸਰਕਾਰ ਨੇ ਇਹ ਤਹੱਈਆ ਕਰ ਲਿਆ ਕਿ ਇਸ ਜ਼ਹਿਰ ਨੂੰ ਖਤਮ ਕਰਨਾ ਤੇ ਇਸ ਜ਼ਹਿਰ ਨੂੰ ਖਤਮ ਕਰਕੇ ਸਾਹ ਲਵਾਂਗੇ। ਪਿੰਡਾਂ 'ਚ ਸਰਪੰਚ, ਮੈਂਬਰ ਪੰਚਾਇਤ ਤੇ ਪਿੰਡਾਂ ਦੇ ਲੋਕ ਵੀ ਇਸ ਮੁਹਿੰਮ ਨੂੰ ਜਿਹੜਾ ਹਾਂ ਪੱਖੀ ਹੁੰਗਾਰਾ ਦਿੰਦੇ ਪਏ ਆ। ਵਿਰੋਧੀ ਪਾਰਟੀਆਂ ਦੇ ਕਾਂਗਰਸ, ਅਕਾਲੀ ਦਲ, ਬੀਜੇਪੀ, ਬਸਪਾ, ਹਰ ਪਾਰਟੀ ਦਾ ਬੰਦਾ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੋਹਤਬਰ ਨੇ ਜਾਂ ਸਾਡੇ ਚੇਅਰਮੈਨ ਸਰਪੰਚ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਨਹੀਂ ਥੱਕਦੇ ਕਿ ਸਰਕਾਰ ਨੇ ਇਹ ਵਧੀਆ ਕੰਮ ਕਰਦੀ ਪਈ ਹੈ ਸਰਕਾਰ। ਇਹੋ ਜਿਹੇ ਕੰਮ ਕਰਨ ਨਾਲ ਸਰਕਾਰਾਂ ਜਿਹੜੀਆਂ ਉਹ ਫੇਰ ਰਿਪੀਟ ਹੁੰਦੀਆਂ। ਇਹ ਲੋਕ ਗੱਲਾਂ ਕਰਦੇ ਆ, ਜਿਹੜੇ ਵਿਰੋਧੀ ਪਾਰਟੀਆਂ ਦੇ ਲੋਕ ਆ, ਲੋਕ ਇਸ ਗੱਲ ਤੋਂ ਖੁਸ਼ ਆ। ਮੈਂ ਨਾਲ ਇਹ ਵੀ ਇੱਕ ਜਿਹੜੇ ਕਬਾੜ ਦਾ ਸਮਾਨ ਖਰੀਦਦੇ ਆ, ਕਿਉਂਕਿ ਵਿੱਚ ਜਦੋਂ ਅਸੀਂ ਮੀਟਿੰਗ ਕੀਤੀ ਇਹਦੇ ਵਿੱਚ ਗੱਲਾਂ ਚੱਲੀਆਂ, ਸੁਝਾਅ ਆਏ ਐਮਐਲਏ ਸਾਹਿਬਾਨਾਂ ਨਾਲੋਂ, ਚੇਅਰਮੈਨ ਸਾਹਿਬਾਨਾਂ ਨਾਲੋਂ ਕਿ ਜਿਹੜੇ ਕਬਾੜੀਏ ਆ ਉਹ ਸਮਾਨ ਖਰੀਦਦੇ ਆ, ਉਹ ਆਪਦੇ ਰਜਿਸਟਰ ਲਾਉਣ, ਜਿਹਦੇ ਤੋਂ ਸਮਾਨ ਖਰੀਦਦੇ ਆ ਉਹਦਾ ਬਕਾਇਦਾ ਆਧਾਰ ਕਾਰਡ, ਫੋਨ ਨੰਬਰ, ਉਸ ਬੰਦੇ ਦਾ ਐਡਰੈਸ, ਉਹ ਸਾਰਾ ਕੁਝ ਆਪਦੇ ਰਜਿਸਟਰ ਤੇ ਨੋਟ ਕਰਨ। ਕਿਉਂਕਿ ਵੇਖੋ ਮੋਟਰਾਂ ਦੇ ਉੱਤੋਂ ਤਾਰਾਂ ਕੱਟੀਆਂ ਜਾਂਦੀਆਂ ਕਿਸਾਨਾਂ ਦੇ, ਲੋਕਾਂ ਦੇ ਲੋਹੇ ਦੇ ਸਮਾਨ ਚੋਰੀ ਹੋ ਜਾਂਦੇ ਆ, ਪਾਈਪਾਂ ਚੋਰੀ ਹੋ ਜਾਂਦੀਆਂ, ਹੋਰ ਜਿਹੜੇ ਚੋਰ ਆ ਉਹਨਾਂ ਦੀ ਚੀਜ਼ ਤੇ ਇਹ ਕਬਾੜੀਏ 200-400 ਹੀ ਖਰੀਦ ਲੈਂਦੇ ਆ। ਤੇ ਜਦੋਂ ਕਿਸਾਨਾਂ ਨੂੰ ਬਾਅਦ ਚ ਜਾ ਕੇ ਦੁਕਾਨ ਤੋਂ ਤਾਰ ਖਰੀਦਣੀ ਪੈਂਦੀ ਆ, ਉਹ ਇੱਕ ਮੋਟਰ ਦੀ ਤਾਰ ਹੁੰਦਾ ਤੇ ਟੋਟਾ 2, 4, 5 ਮੀਟਰ ਦਾ, ਤੇ ਉਹ ਟੋਟਾ ਮੁੜ ਕੇ 5000 ਦਾ, 4000 ਦਾ ਕਬਾੜੀਏ 200-400 ਦਾ ਖਰੀਦਦੇ ਆ। ਤੇ ਜਿਹੜਾ ਬੰਦਾ ਉਹ ਵੱਢਣ ਜਾਂਦਾ, ਜੇ ਉਹਦੀ ਚੀਜ਼ ਨਾ ਵਿਕੇ, ਇਹ ਤੇ ਵੇਖੋ ਜੇ ਲੋਕ, ਸਰਕਾਰ, ਪੁਲਿਸ, ਪ੍ਰਸ਼ਾਸਨ ਸਾਰੇ ਇਕਮੁੱਠ ਹੋਏ ਆ, ਉਹਦੇ 'ਚ ਕਬਾੜੀਆਂ ਨੂੰ ਵੀ ਸਾਥ ਦੇਣਾ ਪਊਗਾ। ਜੇ ਕਬਾੜੀਏ ਜਾਂ ਕੋਈ ਹੋਰ ਬੰਦੇ ਜਿਹੜੇ ਨਜਾਇਜ਼ ਚੋਰੀ ਦਾ ਸਮਾਨ ਖਰੀਦਦੇ ਆ ਇਹੋ ਜਿਹਾ, ਤੇ ਉਹਨਾਂ ਕਬਾੜੀਆਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਵੇਖੋ ਜੇ ਤੁਸੀਂ ਚਾਹੁੰਦੇ ਜੇ ਨਾ ਤੁਸੀਂ ਸੇਫ ਰਹੋ, ਤੁਹਾਡੇ ਬੱਚੇ ਸੇਫ ਰਹਿਣ, ਤੇ ਤੁਸੀਂ ਵੀ ਲੋਕਾਂ ਦਾ ਸਾਥ ਦਿਓ, ਸਰਕਾਰ ਦਾ ਸਾਥ ਦਿਓ। ਜੇ ਤੁਸੀਂ ਚੋਰੀ ਦਾ ਸਮਾਨ ਖਰੀਦੋਗੇ ਤੇ ਫਿਰ ਕਾਰਵਾਈ ਤੁਹਾਡੇ ਤੇ ਵੀ ਹੋਊਗੀ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਜਿਹੜੇ ਉਹ ਨਸ਼ੇ ਦੇ ਕੋਹੜ ਤੇ ਨਾ ਲੱਗਣ, ਇਸ ਜ਼ਹਿਰ ਤੇ ਨਾ ਲੱਗਣ, ਤੇ ਯਾਰ ਤੁਸੀਂ ਵੀ ਲੋਕਾਂ ਬਾਰੇ ਸੋਚੋ ਨਾ। ਜਿਹੜੇ ਲੋਕ ਆ ਕੇ ਤੁਹਾਨੂੰ ਉਹ ਜਿਹੜੇ ਸਮੈਕੀਏ ਜਾਂ ਕੋਈ ਗਲਤ ਬੰਦੇ ਚੋਰੀ ਕਰਕੇ ਕਿਸੇ ਨੂੰ ਹੱਥਲ ਕਰਕੇ ਤੁਹਾਨੂੰ 200-400 ਦੀ ਚੀਜ਼ ਵੇਚ ਜਾਂਦੇ ਆ, ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਲਈ ਲੋਕਾਂ ਨੂੰ ਫੇਰ ਪੁੱਠੇ ਰਸਤੇ ਚੱਲਣ ਲਈ ਜੇ ਉਹ ਚੀਜ਼ ਤੁਸੀਂ ਨਾ ਲਓ ਤੇ ਆਪੇ ਉਹ ਬੰਦਾ ਨਾ ਚੋਰੀ ਕਰੇ ਤੇ ਨਾ ਨਸ਼ਾ ਕਰੇ। ਤੇ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ ਮੈਂ ਅੱਗੇ ਵੀ ਗੱਲ ਕਰਦਾ ਨਾ ਵੀ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਰਪੰਚ ਸਾਹਿਬਾਨ ਮਤੇ ਪਾਉਣ, ਮਤੇ ਪਾ ਕੇ ਉਹਨਾਂ ਦੇ ਵਿੱਚ ਜਿਹੜੇ ਲੋਕ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਜਿਹੜੀ ਇਹਨਾਂ ਦੀ ਪ੍ਰਾਪਰਟੀ ਕਮਰਸ਼ੀਅਲ ਜਾਂ ਘਰ, ਉਹਨਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ, ਉਹ ਸਾਰੇ ਯਾਰ ਆਪਾਂ ਸਮਾਜ ਦਾ ਸਾਥ ਦਈਏ ਤੇ ਨਾਲ ਮਤੇ ਪੈਣ ਵੀ ਜੇ ਇਹ ਲੋਕ ਜਾ ਕੇ ਜ਼ਮਾਨਤਾਂ ਦਿੰਦੇ ਆ, ਨੰਬਰਦਾਰ ਜਾਂ ਮੈਂਬਰ ਪੰਚਾਇਤ ਜਾਂ ਕੋਈ ਸਰਪੰਚ ਜਾਂ ਕੌਂਸਲਰ ਜ਼ਮਾਨਤ ਦਿੰਦਾ, ਉਹਨਾਂ ਲੋਕਾਂ ਦਾ ਵੀ ਸਮਾਜ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਾਈਕਾਟ ਹੋਵੇ, ਤਾਂ ਜੋ ਉਹਨਾਂ ਲੋਕਾਂ ਨੂੰ ਵੀ ਸਮਝ ਹੋਵੇ ਵੀ ਇੱਕ ਗਲਤ ਬੰਦੇ ਕਰਕੇ ਜਿਹੜਾ ਸਮਾਜ ਨੂੰ ਗਾਲਣ ਦਿਆ, ਪੰਜਾਬ ਨੂੰ ਗਾਲਣ ਦਿਆ, ਉਹਨਾਂ ਕਰਕੇ ਸਾਡਾ ਵੀ ਸਮਾਜ ਦੇ ਵਿੱਚ ਬਾਈਕਾਟ ਹੋਇਆ ਤੇ ਲੋਕ ਪਿਛਾਂਹ ਨੂੰ ਮੁੜਨ। ਤੇ ਇਹ ਇਸ ਤਰ੍ਹਾਂ ਕੀ ਹੁੰਦਾ, ਜਦੋਂ ਮਤੇ ਨਹੀਂ ਪੈਂਦੇ, ਉਹ ਇੱਕ ਜਣਾ ਜ਼ਮਾਨਤ ਦੇ ਆਉਂਦਾ, ਉਹਨੂੰ ਹੁੰਦਾ ਵੀ ਮੈਨੂੰ ਕਿਹੜਾ ਕੋਈ ਵੇਂਹਦਾ, ਮੈਂ ਦੇ ਆਉਣਾ। ਉਹ ਵੇਖੋ ਵੇਖੀ ਦੂਜਾ ਤੁਰ ਪੈਂਦਾ। ਜਦੋਂ ਮਤੇ ਪਏ ਹੋਣਗੇ, ਜਦੋਂ ਇੱਕ ਰੁਕੂਗਾ, ਇੱਕ ਦੂਜੇ ਨੂੰ ਵੀ ਰੋਕੂਗਾ। ਜੇ ਕੋਈ ਜਾਊਗਾ, ਉਹਦਾ ਫਿਰ ਪਿੰਡ ਦੇ ਵਿੱਚ ਬਾਈਕਾਟ ਕਰੋ, ਨਾ ਵਿਆਹ ਤੇ ਸੱਦੋ, ਨਾ ਸ਼ਾਦੀ ਤੇ ਸੱਦੋ। ਇੱਕ ਜਿਹੜੇ ਸਮਗਲਰ ਆ ਜਾਂ ਕੋਈ ਗਲਤ ਅਨਸਰ ਆ, ਗੈਂਗਸਟਰ ਆ, ਉਹ ਯਾਰ ਮੈਂ ਕਈ ਵਾਰ ਵੇਖਣਾ ਲੋਕਾਂ ਨੇ ਵਿਆਹਾਂ ਦੇ ਵਿੱਚ ਸੱਦ ਕੇ ਤੇ ਅਗਲੀਆਂ ਕੁਰਸੀਆਂ ਤੇ ਪਾਏ ਹੁੰਦੇ ਆ। ਜਿਹੜੇ ਲੋਕ ਸਮਾਜ ਦੇ ਨਹੀਂ ਕੁਝ ਲੱਗਦੇ, ਜਿਹੜੇ ਲੋਕ ਸਮਾਜ ਨੂੰ ਗਾਲਣ ਦੇ ਆ, ਉਹਨਾਂ ਲੋਕਾਂ ਨੂੰ ਯਾਰ ਵਿਆਹਾਂ ਤੇ ਜਾਂ ਸ਼ਾਦੀਆਂ ਤੇ ਜਾਂ ਮਰਗਾਂ ਭੋਗਾਂ ਤੇ ਸੱਦਣ ਦਾ ਕੀ ਫਾਇਦਾ? ਇਹਨਾਂ ਲੋਕਾਂ ਦਾ ਬਾਈਕਾਟ ਕਰਾਂਗੇ ਤੇ ਫੇਰ ਸਾਡਾ ਪੰਜਾਬ ਬਚਣਾ। ਅੱਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਲੋਕਾਂ ਨੇ ਤਹੱਈਆ ਕਰ ਲਿਆ ਸੀ ਵੀ ਅਸੀਂ ਇਹਨਾਂ ਲੋਕਾਂ ਨੂੰ ਨਾ ਘਰਾਂ 'ਚ ਵੜਨ ਦੇਣਾ, ਨਾ ਮੋਟਰਾਂ ਤੇ ਬਹਿਣ ਦੇਣਾ। ਲੋਕਾਂ ਨੇ ਆਪਦੇ ਬੂਹੇ ਬੰਦ ਕਰ ਲਏ, ਜੇ ਕੋਈ ਆਉਂਦਾ ਸੀ ਤੇ ਲੋਕ ਪੁਲਿਸ ਨੂੰ ਖਬਰ ਦਿੰਦੇ ਸੀ ਤੇ ਫੇਰ ਜਾ ਕੇ ਅੱਤਵਾਦ ਖਤਮ ਹੋਇਆ ਸੀ। ਜੇ ਆਪਾਂ ਵੀ ਚਾਹੁੰਦੇ ਵੀ ਪੰਜਾਬ ਰੰਗਲਾ ਬਣੇ, ਸਾਫ਼ ਸੁਥਰਾ, ਤੇ ਇਹ ਹਰ ਵਰਗ ਨੂੰ, ਹਰ ਵਪਾਰੀ ਨੂੰ, ਹਰ ਮਜ਼ਦੂਰ ਨੂੰ, ਮਿਸਤਰੀ ਨੂੰ, ਸਾਰਿਆਂ ਨੂੰ ਸਾਨੂੰ ਸਾਥ ਦੇਣਾ ਪੈਣਾ ਤੇ ਫੇਰ ਜਾ ਕੇ ਸਾਡਾ ਸਮਾਜ ਸਾਫ਼ ਹੋਣਾ। ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹ ਸਕਦਾ।
ਸਰ, ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਇਲਜ਼ਾਮ ਲਾਇਆ ਕਿ ਆਮ ਆਦਮੀ